ਇਸ ਸਮੇਂ ਅਸੀਂ ਵਾਰਡ ਨੰਬਰ ਚੁਹੱਤਰ ਦੇ ਵਿੱਚ ਮੌਜੂਦ ਆ, ਜਿੱਥੇ ਕਿ ਕੱਲ ਵਿਜੇਤਾ ਰਹੇ ਇਕਬਾਲ ਸਿੰਘ ਡੀਕੋ। ਤੁਸੀਂ ਵੇਖ ਸਕਦੇ ਹੋ ਕਿ ਇਸ ਸਮੇਂ ਜਿਹੜਾ ਆ ਕੁਰਸੀਆਂ ਤੇ ਬੈਠੇ ਹੋਏ ਆਰਾਮ ਦੇ ਨਾਲ ਅ, ਲਗਾਤਾਰ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਰਾਮ ਨਾਲ ਅ, ਬੈਠੇ ਆ, ਵਿਚਾਰ ਵਿਮਰਸ਼ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਅ, ਇਲਾਕੇ ਦੀ ਨੁਹਾਰ ਬਦਲਣੀ ਆ, ਔਰ ਨਾਲ ਦੀ ਨਾਲ ਇਹ ਵੀ ਤਿਆਰੀਆਂ ਨੇ ਕਿ ਮੇਅਰ ਕਿਸ ਦਾ ਹੋਏਗਾ, ਕਿਉਂਕਿ ਇਸ ਸਮੇਂ ਸਭ ਤੋਂ ਵੱਡਾ ਸਵਾਲ ਇਹ ਕਿ ਕਿਹੜੀ ਪਾਰਟੀ ਦਾ ਮੇਅਰ ਹੋਏਗਾ ਲੁਧਿਆਣਾ ਦੇ ਵਿੱਚ। ਸੋ ਗੱਲਬਾਤ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਉਮੀਦ ਹੈ, ਕਿਹੜੀ ਪਾਰਟੀ ਦਾ ਮੇਅਰ?
ਇਹ ਤਾਂ ਪਰਮੇਸ਼ਰ ਜਾਣਦਾ।
ਪਰ ਸਮੀਕਰਨ ਕਹਿੰਦੇ ਆ ਉਹਦੇ ਵਿੱਚ ਜਿਹੜਾ ਆ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਆ ਵੱਡਾ ਰੋਲ ਅਦਾ ਕਰ ਸਕਦੀ ਆ।
ਦੇਖੋ, ਪਾਰਟੀ ਦਾ ਕੀ ਫੈਸਲਾ ਪਤਾ ਲੱਗੂ। ਬਾਕੀ ਜਿਹੜੇ ਬਾਕੀ ਕੌਂਸਲਰ ਵੀਰ ਨੇ, ਸਾਰਿਆਂ ਦੀ ਜੋ ਰਾਏ ਹੋਊ, ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, ਇਲਾਕੇ ਦਾ ਵਿਕਾਸ ਕਰਨਾ, ਉਹਦੇ ਲਈ ਜੋ ਬੈਸਟ ਹੋਊਗਾ ਉਹ ਕਰਾਂਗੇ।
ਅੱਛਾ, ਇਲਾਕੇ ਦੇ ਵਿਕਾਸ ਲਈ, ਕਿਉਂਕਿ ਇੱਕ ਸਮੀਕਰਨ ਇਹ ਵੀ ਬਣ ਰਿਹਾ ਕਿ ਭਾਜਪਾ ਨਾਲ ਵੀ ਅਗਰ ਤੁਸੀਂ ਜਾਂਦੇ ਹੋ, ਉਹਨਾਂ ਦੀ ਕਾਫੀ ਸੀਟਾਂ ਆ, ਤਾਂ ਤੁਸੀਂ ਜਾ ਸਕਦੇ ਹੋ ਉਹਨਾਂ ਨਾਲ, ਪੋਸੀਬਲ ਹੋ ਸਕਦਾ ਆ?
ਇਕਾਨਵੇਂ ਦੇ ਵਿੱਚ ਕਾਂਗਰਸ ਤੇ ਭਾਜਪਾ ਦਾ ਇਕੱਠਾ ਹਾਊਸ ਬਣਿਆ ਸੀ।
ਹੂੰ ਜੀ।
ਚੌਧਰੀ ਸਤਪ੍ਰਕਾਸ਼ ਮੇਅਰ ਸੀ ਤੇ ਪ੍ਰੇਮ ਮਿੱਤਲ ਜੀ ਸੀਨੀਅਰ ਡਿਪਟੀ ਮੇਅਰ ਸਨ, ਡਿਪਟੀ ਮੇਅਰ ਸਨ ਉਦੋਂ।
ਜੀ। ਜੀ।
ਤੇ ਇਹ ਹਾਊਸ ਚਲਾਉਣਾ ਆਪਾਂ, ਹਾਊਸ ਚਲਾਉਣ ਲਈ ਜੋ ਪੋਸੀਬਲ ਹੋਏਗਾ ਉਹ ਹੋਏਗਾ।
ਜੀ।
ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਕੌਂਸਲਰਾਂ ਦੇ ਆਪਣੇ ਅਖਤਿਆਰੀ ਕੋਟੇ ਨੇ, ਉਹ ਨਿਗਮ ਨੂੰ ਮਿਲਣੇ ਨੇ, ਉਹਦੇ ਮੁਤਾਬਕ ਕੰਮ ਚੱਲਣਾ ਸਾਰਾ।
ਜੀ। ਜੀ। ਜੀ ਜੀ
ਬਾਕੀ ਹਾਊਸ ਚਲਾਉਣ ਲਈ ਅਨਨਸੈਸਰੀ ਹਾਊਸ ਦੇ ਵਿੱਚ ਨੌਨਸੈਂਸ ਨਹੀਂ ਕ੍ਰੀਏਟ ਕਰਾਂਗੇ। ਜੈਨੂਅਨ ਤੇ ਜਿਹੜੇ ਸਹੀ ਨੇ, ਹਾਂ ਪੱਖੀ ਮੁ- ਮੁੱਦੇ, ਉਹਨਾਂ ਤੇ ਚਰਚਾ ਕਰਾਂਗੇ।
ਹੂੰ ਜੀ।
ਜੇ ਸਰਕਾਰ ਜਿੱਥੇ ਧੱਕਾ ਕਰੂਗੀ, ਉੱਥੇ ਡਟ ਕੇ ਵਿਰੋਧ ਕਰਾਂਗੇ।
ਅ, ਗੱਲਬਾਤ ਦਾ ਕੋਈ ਸਿਲਸਿਲਾ ਸ਼ੁਰੂ ਹੋਇਆ ਤੁਹਾਡੀ ਪਾਰਟੀ ਵੱਲੋਂ ਜਾਂ ਕੁਝ?
ਹਾਲੇ ਕੋਈ ਨਹੀਂ ਜੀ।
ਹਲੇ ਕੋਈ ਨਹੀਂ ਆ। ਫਿਲਹਾਲ ਜਿਹੜਾ ਆ ਤੁਸੀਂ ਅ, ਦੇਖ ਸਕਦੇ ਹੋ ਕਿ ਅਲੱਗ-ਅਲੱਗ ਇਲਾਕਾ ਨਿਵਾਸੀ ਸਮਰਥਕ ਜਿਹੜੇ ਨੇ ਵਧਾਈ ਦੇਣ ਵੀ ਜ਼ਰੂਰ ਆ ਰਹੇ ਨੇ, ਪਰ ਬੜੇ ਅ, ਸ਼ਾਂਤਮਈ ਢੰਗ ਅ, ਢੰਗ ਦੇ ਨਾਲ ਜਿਹੜਾ ਇਹ ਸਭ ਕੁਝ ਕੀਤਾ ਜਾ ਰਿਹਾ, ਕਿਉਂਕਿ ਅੱਜ ਅ, ਕਿਤੇ ਨਾ ਕਿਤੇ ਸ਼ਹੀਦੀ ਦਿਹਾੜਿਆਂ ਨੂੰ ਵੀ ਮੱਦੇਨਜ਼ਰ ਰੱਖਿਆ ਜਾ ਰਿਹਾ। ਕੀ ਕਹੋਗੇ ਜੀ?
ਵੀਰ ਜੀ, ਅਸੀਂ ਤਾਂ ਆਪਣੇ ਵੀਰ ਜੀ ਨੂੰ ਵਧਾਈਆਂ ਦੇ ਸਕਦੇ ਕਿ ਕਿ ਉਹਨਾਂ ਨੇ ਜਿੰਨੀ ਮਿਹਨਤ ਕੀਤੀ ਸੀ, ਉਸ ਹਿਸਾਬ ਨਾਲ ਉਹਨਾਂ ਨੂੰ ਉਹ ਚੀਜ਼ ਦਾ ਹੱਕ ਮਿਲ ਗਿਆ।
ਉਸ ਚੀਜ਼ ਦਾ ਹੱਕ ਮਿਲਿਆ। ਕੀ ਕਹੋਗੇ ਜੀ?
ਉਹੀ ਭਾਜੀ ਨੂੰ, ਵੱਡੇ ਭਾਜੀ ਨੂੰ ਆਪਾਂ ਵਧਾਈਆਂ ਦੇਣ ਆਏ ਸੀਗੇ, ਪਰ ਮਨਾ ਨਹੀਂ ਸਕਦੇ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸੋ ਇਸ ਕਰਕੇ ਬਸ ਵਧਾਈਆਂ ਦੇਣ ਆਏ ਸੀ ਭਾਜੀ ਨੂੰ ਆਪਣੇ।
ਹੂੰ ਹੂੰ ਅੱਛਾ, ਆਸ ਹੈਗੀ ਆ ਕਿ ਨੁਹਾਰ ਜਿਹੜੀ ਆ ਬਦਲ ਦੇਣਗੇ, ਹੁਣ ਇਲਾਕਾ ਜਿਹੜਾ ਆ ਪਿਛੜਿਆ ਜਿਹੜਾ ਭੋਰਾ ਵੀ ਨਹੀਂ ਰਹਿਣ ਦੇਣਾ, ਜਿਹੜੀਆਂ ਪਿਛਲੀਆਂ ਕਮੀਆਂ ਕੱਢ ਦੇਣਗੇ।
ਹਾਂਜੀ, ਜੇ ਇਹ ਨਾਰਾ ਬਣਾਇਆ ਸੀ ਤੇ ਉਹ ਕਿਸੇ ਕਾਰਨਵਸ਼ ਬਣਾਇਆ ਵੀ ਵਿਕਾਸ ਦਾ ਮੋਹਰੀ ਇੱਕੋ ਇਕਬਾਲ ਸਿੰਘ ਸੋਨੂ ਡੀਕੋ, ਵਿਕਾਸ ਇਹਨਾਂ ਨੇ ਹੀ ਕਰਨਾ।
ਹੂੰ ਜੀ। ਵਿਕਾਸ ਕਹਿੰਦੇ ਜੀ ਇਹਨਾਂ ਨੇ ਕਰਨਾ ਹੈ। ਇਕਬਾਲ ਸਿੰਘ ਡੀਕੋ ਜਿਹੜੇ ਨੇ ਇਹ ਵਿਕਾਸ ਲਈ ਜਾਣੇ ਜਾਂਦੇ ਨੇ, ਇੱਕ ਅਜਿਹਾ ਚਿਹਰਾ ਆ ਜਿਹੜਾ ਚਾਹੁੰਦਾ ਆ ਰਾਜਨੀਤੀ ਦੇ ਵਿੱਚ ਕਿ ਕੰਮ ਕਰੀਏ, ਕੰਮਾਂ ਦੀ ਪਹਿਚਾਣ ਹੁੰਦੀ ਆ। ਗੱਲਬਾਤ ਕਰ ਲੈਣੇ। ਕੀ ਨਾਮ ਕੀ ਹੈ ਜੀ?
ਮਨਜੀਤ ਸਿੰਘ ਕਰਚਾ।
ਕੀ ਕਹੋਗੇ ਜੀ?
ਮੈਂ ਇਹੀ ਕਹਿੰਦਾ, ਕੰਮ ਪਹਿਲਾਂ ਵੀ ਬਹੁਤ ਕੀਤਾ, ਜਿਹੜੇ ਅਧੂਰੇ ਕੰਮ ਨੇ ਉਹ ਸਾਰੇ ਕਰਨ ਦਾ ਟੀਚਾ ਰੱਖਿਆ ਹੋਇਆ। ਕੋਈ ਦਿੱਕਤ ਨਹੀਂ ਆਊਗੀ, ਫੰਡਾਂ ਦੀ ਕੋਈ ਦਿੱਕਤ ਨਹੀਂ, ਉਹਨਾਂ ਨੂੰ ਅਰੇਂਜ ਕਰਨੇ ਆਉਂਦੇ ਨੇ, ਚਾਹੇ ਸੈਂਟਰ ਗੌਰਮੈਂਟ ਤੋਂ, ਜਿੱਥੋਂ ਪਹਿਲਾਂ ਵੀ ਇਹਨਾਂ ਨੇ ਲਏ ਨੇ, ਪ੍ਰੋਜੈਕਟ ਲਏ ਨੇ। ਹੁਣ ਵੀ ਜਿਹੜੇ ਪੰਜਾਬ ਸਰਕਾਰ ਨੂੰ ਦੇਣੇ ਹੀ ਪੈਣੇ ਨੇ, ਜਿਹੜੇ ਦੇਣੇ ਪੈਣੇ। ਜਿਹੜਾ ਅਖਤਿਆਰੀ ਕੋਟਾ ਹੈਗਾ ਕੌਂਸਲਰ ਦਾ, ਉਹਨੂੰ ਰੋਕ ਨਹੀਂ ਸਕਦਾ ਨਾ ਕੋਈ ਐਮਐਲਏ ਨਾ ਕੋਈ ਸਰਕਾਰ।
ਜੀ, ਕੀ ਕਹੋਗੇ ਜੀ?
ਵਧਾਈ ਦੇਣ ਆਏ ਆਏ ਹਾਂ ਜੀ ਅਸੀਂ।
ਵ- ਵਧਾਈ ਦੇਣਾ ਹੈ ਜੀ, ਕੀ ਕਹੋਗੇ?
ਹਾਂਜੀ।
ਜਿਹੜਾ ਸਾਡਾ ਇਕਬਾਲ ਸਿੰਘ ਸੋਨੂ ਡੀਕੋ ਕੌਂਸਲਰ ਹੈ, ਇਹ ਪਿਛਲੇ ਪੰਜ ਸਾਲ ਰਿਹਾ, ਬੜੀ ਜੱਦੋ ਜਹਿਦ ਨਾਲ, ਬੜੀ ਲੜਾਈ ਨਾਲ ਇਹਨੇ ਡਿਵੈਲਪਮੈਂਟ ਦੇ ਕੰਮ ਕਰਾਏ ਨੇ।
ਕਹਿੰਦੇ ਜੀ ਡਿਵੈਲਪਮੈਂਟ ਦੇ ਕੰਮ ਜਿਹੜੇ ਬੜੀ ਜੱਦੋ-ਜਹਿਦ ਨਾਲ ਕਰਾਏ ਆ। ਔਰ ਜੀ ਜੀ ਜ਼ਰੂਰ ਤੁਹਾਡੇ ਕੋਲ ਦੁਬਾਰਾ ਆਨੇ ਆ ਆ ਸੋ ਨਾਲ ਦੀ ਨਾਲ ਹਾਂਜੀ, ਕੀ ਕਹੋਗੇ ਜੀ ਤੁਸੀਂ?
ਸਰ, ਜਿੰਨਾ ਕੰਮ ਇਹਨਾਂ ਨੇ ਕਰਾਇਆ ਮੁਰਾਦਪੁਰੇ 'ਚ ਸਰ, ਕਿਸੇ ਕੌਂਸਲਰ ਨੇ ਪਹਿਲਾਂ ਨਹੀਂ ਕਰਾਇਆ ਜੀ।
ਕਹਿੰਦੇ ਜੀ ਕੰਮ ਬਹੁਤ ਕਰਾਇਆ ਮੁਰਾਦਪੁਰੇ ਦੇ ਵਿੱਚ, ਕੰਮ ਦੀ ਘਾਟ ਨਹੀਂ ਛੱਡੀ। ਜੀ, ਕੀ ਕਹੋਗੇ?
ਕੰਮ ਪਹਿਲਾਂ ਵੀ ਕਰਾਏ ਨੇ ਤੇ ਕੰਮ ਹੁਣ ਵੀ ਕਰਾਉਣਗੇ।
ਕੰਮ ਪਹਿਲਾਂ ਵੀ ਕਰਾਏ ਤੇ ਕਹਿੰਦੇ ਹੁਣ ਵੀ ਕਰਾਵਾਂਗੇ। ਕੰਮਾਂ ਲਈ ਚੁਣੇ ਗਏ ਆ, ਇਦਾਂ ਤੇ ਨਹੀਂ ਚੁਣਿਆ ਜਾਂਦਾ। ਨਾਲ ਦੀ ਨਾਲ ਜਾ- ਅਹ ਜਿਹੜਾ ਹੈ ਇੱਕ ਵਾਰ ਫਿਰ ਜਿਹੜਾ ਆ ਆਪਾਂ ਮੌਜੂਦਾ ਜਿਹੜੇ ਹੁਣ ਕਾਉਂਸਲਰ ਨੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਤੇ ਕੁਝ ਗੱਲਾਂ ਜਿਹੜੀਆਂ ਉਹ ਵੀ ਜਾਣਨੀਆਂ ਜ਼ਰੂਰੀ ਆ। ਸਰ, ਕਿੱਦਾਂ ਦੇ ਹਾਲਾਤ ਸੀ ਕੱਲ ਜਦੋਂ ਅਹ ਪੂਰਾ ਜਿਹੜਾ ਸੀ ਪੂਲਿੰਗ ਹੋ ਰਹੀ ਸੀ, ਹਾਲਾਤ ਕਿੱਦਾਂ ਦੇ ਸੀ?
ਜੰਗਲ ਰਾਜ, ਜੰਗਲ ਰਾਜ ਸੀਗਾ ਜੀ।
ਧੱਕਾ ਹੋ ਰਿਹਾ ਜੀ, ਧੱਕਾ।
ਮਤਲਬ ਇਲੈਕਸ਼ਨ ਚੌਵੀ ਪੱਚੀ ਸਾਲ ਮੈਨੂੰ ਹੋ ਗਏ, ਗੁਲਾਟੀ ਸਾਹਿਬ ਪੁਰਾਣੇ ਤਜਰਬੇਕਾਰ ਨੇ, ਚਾਲੀ ਪੰਤਾਲੀ ਸਾਲ ਹੋ ਗਏ। ਜੋ ਗੁੰਡਾਗਰਦੀ ਸਰਕਾਰ ਨੇ ਕੱਲ੍ਹ ਕੀਤੀ ਹੈ, ਮੈਂ ਨਹੀਂ ਦੇਖੀ ਜੋ ਗੁੰਡਾਗਰਦੀ, ਪਰ ਇਲਾਕੇ ਦੇ ਲੋਕ ਡਟ ਕੇ ਖੜੇ ਸੀ। ਆਪ ਸਾਡੇ ਭਾਈ ਸਾਹਿਬ ਆਰੇ ਇੰਦਰਜੀਤ ਜੀ ਹੁਣ ਆਏ ਨੇ ਇੱਥੇ, ਇਹਨਾਂ ਨੂੰ ਉਹਨਾਂ ਨੇ ਬੂਥ 'ਚ ਪੌਣੇ ਚਾਰ ਬੰਦੇ ਵਾੜੇ ਤੇ ਘੜੀਸ ਕੇ ਬਾਹਰ ਲਿਆਂਦੇ। ਕੁਛ ਸਾਡੇ ਜਿਹੜੇ ਉਹ ਜਾਲੀ ਯੂਥ ਕਾਂਗਰਸ ਬਣਾਈ, ਮਤਲਬ ਮੈਂ ਨਲਾਇਕੀ ਮੰਨਦਾ ਸਾਡੇ ਕਾਂਗਰਸ ਦੇ ਵੱਡੇ ਲੀਡਰਾਂ ਦੀ ਵੀ ਇਹੋ ਜਿਹੇ ਨਿਕੰਮੇ ਤੇ ਮਾੜੇ ਬੰਦਿਆਂ ਨੂੰ ਪਾਰਟੀ ਨੇ ਅਹੁਦੇਦਾਰੀ ਦਿੱਤੇ ਆ, ਜਿਹੜੇ ਸ਼ਰੇਆਮ ਆਪ ਦੇ ਉਮੀਦਵਾਰ ਦੀ ਡਟ ਕੇ ਬੂਥਾਂ ਤੇ ਮਦਦ ਕਰ ਰਹੇ ਸੀ। ਸਾਡੇ ਬੰਦੇ ਨੂੰ, ਪੋਲਿੰਗ ਏਜੰਟ ਨੂੰ ਅੰਦਰੋਂ ਧੂ ਕੇ ਬਾਹਰ ਲਿਆ ਖਿੱਚ ਕੇ। ਮੈਨੂੰ ਜਾ ਕੇ ਮੌਕਾ ਸਾਹਮਣਾ ਪਿਆ ਤੇ ਮੈਂ ਅੰਦਰ ਕਾਊਂਟਿੰਗ 'ਚ ਅੰਦਰ ਗਿਆ, ਸ਼ਰਮ ਲਾਹਤੀ। ਔਰ ਮੌਕ ਪੋਲਿੰਗ ਵੀ ਹੋਈ, ਜਾਲੀ ਵੋਟਾਂ ਵੀ ਪਈਆਂ, ਪਰ ਫਰਕ ਹੀ ਇੰਨਾ ਜ਼ਿਆਦਾ ਸੀ ਵੀ ਤਾਂ ਵੀ ਅਸੀਂ ਦੋ ਸੌ ਛਪੰਜਾ ਵੋਟਾਂ ਜਿੱਤ ਗਏ। ਵਾਹ ਨਹੀਂ ਚੱਲੀ ਉਹਨਾਂ ਦੀ।
ਕਹਿੰਦੇ ਵਾਹ ਨਹੀਂ ਚੱਲੀ, ਕਹਿੰਦੇ ਜੀ ਫਰਕ ਬਾਹਲਾ ਜ਼ਿਆਦਾ ਸੀ, ਪਿਆਰ ਹੀ ਬਾਹਲੇ ਕਰਦੇ ਆ ਕਹਿੰਦੇ ਲੋਕ। ਕਹਿੰਦੇ ਕਿਤੇ ਨਾ ਕਿਤੇ ਲੋਕਾਂ ਦੇ ਜ਼ਿਹਨ 'ਚ ਸੀ ਕਿ ਕੰਮ ਜਿਹੜਾ ਆ ਬਹੁਤ ਵਧੀਆ ਕਰਦਾ ਆ, ਕਿਉਂਕਿ ਜਦੋਂ ਮਸਲਾ ਆ ਜਾਂਦਾ ਨਾ ਹਵਾ ਪਾਣੀ ਦਾ, ਜਦੋਂ ਮਸਲਾ ਆ ਜਾਂਦਾ ਹੈ ਨਾ ਆਪਣੀ ਆਉਣ ਵਾਲੀ ਪੀੜ੍ਹੀ ਦਾ, ਤੇ ਉੱਥੇ ਇੱਕ ਬੁੱਧੀਜੀਵੀ ਚਾਹੀਦਾ ਹੈ ਕੌਂਸਲਰ। ਤੇ ਅਗਰ ਇਕਬਾਲ ਸਿੰਘ ਡੀਕੋ ਦੀ ਗੱਲ ਕੀਤੀ ਜਾਵੇ ਤੇ ਕਾਫੀ ਜ਼ਿਆਦਾ ਜਿਹੜਾ ਆ ਇਸ ਏਰੀਏ ਦੇ ਵਿੱਚ ਸੋਹਣੇ ਪ੍ਰੋਜੈਕਟ ਲੈ ਕੇ ਆਏ ਨੇ, ਕੰਮ ਕਰ ਰਹੇ ਨੇ ਤੇ ਕੰਮ ਕਹਿੰਦੇ ਕਰਾਂਗੇ। ਨਾਲ ਨਾਲ ਗੱਲਬਾਤ ਕਰ ਲੈਂਦੇ ਆ। ਪਹਿਲਾਂ ਨਾਮ ਦੱਸ ਦਿਓ ਜੀ, ਕੀ ਤੁਹਾਡਾ?
ਰਣਬੀਰ ਸਿੰਘ ਜੀ।
ਅੱਛਾ, ਕੀ ਕਹੋਗੇ ਜੀ?
ਕੰਮ ਕੀਤੇ ਆ, ਕੰਮ ਕਰਨਗੇ, ਡਟ ਕੇ ਕਰਨਗੇ ਅੱਗੇ। ਹਾਂਜੀ।
ਕਹਿੰਦੇ ਕੰਮ ਕੀਤੇ ਆ, ਕੰਮ ਕਰਨਗੇ। ਹਾਂਜੀ ਜੀ।
ਦੇਖੋ ਜੀ, ਪਹਿਲਾਂ ਵੀ ਪੰਜ ਸਾਲ ਇਹਨਾਂ ਨੇ ਕੰਮ ਕੀਤਾ, ਹੁਣ ਵੀ ਪੰਜ ਸਾਲ ਕੰਮ ਕਰਨਗੇ, ਪਰ ਇਹਨਾਂ ਨੇ ਵਾਰਡ ਦਾ ਕੌਂਸਲਰ ਬਣ ਕੇ ਨਹੀਂ, ਵਾਰਡ ਦਾ ਪੁੱਤ ਬਣ ਕੇ ਕੰਮ ਕੀਤਾ।
ਕਹਿੰਦੇ ਵਾਰਡ ਦਾ ਕੌਂਸਲਰ ਬਣ ਕੇ ਨਹੀਂ, ਪੁੱਤ ਬਣ ਕੇ ਕੰਮ ਕੀਤਾ ਆ। ਵਾਰਡ 'ਚ ਚਾਹੁੰਦੇ ਕੀ ਹੋ ਤੁਸੀਂ, ਕਿੱਦਾਂ ਦਾ ਜਿਹੜਾ ਆ ਵਾਰਡ ਦੀ ਹੁਣ ਨੁਹਾਰ ਬਦਲੀ ਜਾਵੇ? ਕੋਈ ਰਾਏ ਵੀ ਹੋਏਗੀ ਤੁਹਾਡੇ 'ਚ?
ਦੇਖੋ ਜੀ, ਵਾਰਡ ਦੇ ਵਿੱਚ ਪਹਿਲਾਂ ਵੀ ਬਹੁਤ ਕੰਮ ਜਿਹੜੇ ਕਦੇ ਵੀ ਨਹੀਂ ਸੀ ਹੋਏ, ਵੀਹ ਵੀਹ ਸਾਲ ਹੋ ਗਏ ਸੀ, ਉਹ ਕੰਮ ਸੋਨੂੰ ਡੀਕੋ ਜੀ ਨੇ ਕਰਵਾ ਕੇ ਦਿੱਤੇ ਆ। ਸੜਕਾਂ ਸੀ ਇੰਡਸਟਰੀ ਏਰੀਏ ਦੀਆਂ ਨਹੀਂ ਬਣੀਆਂ ਸੀ ਜਿਹੜੀਆਂ ਅਠਾਈ ਅਠਾਈ।
ਚਾਹੁੰਦੇ ਕੀ ਹੋ, ਚਾਹੁੰਦੇ ਕੀ ਹੋ, ਵੱਖਰਾ ਕੀ ਹੋਵੇ?
ਵੱਖਰਾ ਦਾ ਜੀ ਇਹ ਮਾਡਲ ਬਣਾਉਣਗੇ, ਸਾਨੂੰ ਸ਼- ਇਹਨਾਂ ਤੇ ਉਮੀਦ ਆ ਪੂਰੀ ਕਿ ਇਹ ਵਾਰਡ ਨੂੰ ਮਾਡਲ ਵਾਰਡ ਬਣਾਉਣਗੇ, ਪੂਰਾ ਜ਼ੋਰ ਲਾਣਗੇ।
ਜੀ, ਕੀ ਕਹੋਗੇ?
ਇਹ ਸੋਨੂੰ ਡੀਕੋ ਜੀ ਸਾਡੇ ਛੋਟੇ ਵੀਰ, ਇਹਨਾਂ ਨੇ ਬਹੁਤ ਕੰਮ ਕੀਤੇ ਸਾਡੇ ਮੁਰਾਦਪੁਰ ਦੇ ਵਿੱਚ। ਸਾਈਕਲ ਮਾਰਕੀਟ ਦਾ ਇੱਕ ਪ੍ਰੋਜੈਕਟ ਜੋ ਕਿ ਨਾਲਾ ਬਹੁਤ ਚਾਲੀ ਸਾਲ ਤੋਂ ਬੰਦ ਪਿਆ ਸੀ, ਇਹਨਾਂ ਨੇ
ਉਹ ਕਰ ਦਿੱਤਾ। ਹੁਣ ਕੀ ਕ- ਕਰਾਉਣਾ ਚਾਹੁੰਦੇ?
ਹੁਣ ਉਸ ਤੋਂ ਅੱਗੇ ਜਿਹੜੇ ਕੰਮ ਰੁਕੇ ਹੋਏ ਆ, ਉਹ ਵੀ ਸਾਨੂੰ ਬਹੁਤ ਇਹਨਾਂ ਤੇ ਆਸ ਆ, ਬੜੀ ਉਮੀਦ ਆ।
ਕਿਹੜਾ ਰੁਕਿਆ ਕਿਹੜਾ ਜੀ?
ਕੋਈ ਕੋਈ ਗਲੀ ਮ- ਇੱਕ ਅੱਧੀ ਰਹਿ ਗਈ, ਉਹ ਜ਼ਰੂਰ ਕਰਨਗੇ ਜੀ, ਸਾਨੂੰ ਪੂਰੀ ਆਸ ਹੈ ਸਾਰੇ ਮਹੱਲੇ ਦਾ ਕੰਮ ਕਰਨਗੇ।
ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ, ਉਹਨਾਂ ਦਾ ਇਹਨਾਂ ਨੂੰ ਫਲ ਮਿਲਿਆ। ਅੱਗੇ ਵੀ ਬਹੁਤ ਵਧੀਆ ਕੰਮ ਕਰਨਗੇ ਉਹ, ਇਹਨਾਂ ਸਾਨੂੰ ਉਹੀ ਇਹਨਾਂ ਤੋਂ ਉਮੀਦ ਹੈ।
ਸੋ ਕਹਿੰਦੇ ਨੇ ਕੰਮ ਬਹੁਤ ਵਧੀਆ ਕੀਤੇ ਨੇ, ਬਹੁਤ ਵਧੀਆ ਕੰਮ ਜਿਹੜੇ ਨੇ ਉਹ ਹੋਰ ਵੀ ਕਰਨਗੇ। ਗੱਲਬਾਤ ਕਰ ਲੈਣੇ ਆ, ਕਿਉਂਕਿ ਇਹ ਇਲਾਕਾ ਨਿਵਾਸੀ ਹੈ, ਕਈ ਵਾਰ ਖੁੱਲ ਕੇ ਬੋਲਦੇ ਵੀ ਨਹੀਂ ਆ। ਗੱਲਬਾਤ ਕਰ ਲੈਣੇ। ਸਰ, ਕਿਹੜਾ ਵੱਡਾ ਤੋਹਫਾ ਜਿਹੜਾ ਹੁਣ ਦੇਣ ਵਾਲੇ ਹੋ?
ਅ, ਲక్ష్ਮਣ ਨਗਰ ਗਲੀ ਦੇ ਵਿੱਚ, ਮਿੱਤਲ ਸਾਹਿਬ ਵਾਲੀ ਗਲੀ ਮਸ਼ਹੂਰ ਆ ਉਹ, ਉਹ 'ਚ ਇੱਕ ਮਤਲਬ ਖਾਲੀ ਜਗ੍ਹਾ ਸਕੂਲ ਦੀ ਪੁਰਾਣੀ ਬਣੀ ਹੋਈ ਸੀ। ਮਹੱਲੇ ਵਾਲਿਆਂ ਦੀ ਡਿਮਾਂਡ ਸੀ ਵੀ ਯਾਰ ਉਹਨੂੰ ਪੱਧਰਾ ਪੁੱਧਰਾ ਕਰਕੇ ਤੇ ਆਪਾਂ ਬੈਡਮਿੰਟਨ ਕੋਰਟ ਬਣਾ ਲਈਏ। ਅੱਜ ਹੀ ਕੰਮ ਸ਼ੁਰੂ ਕਰਾਉਣ ਲੱਗਾ ਆਪਣੀ ਜੇਬ 'ਚੋਂ, ਅੱਜ ਹੀ ਕਰਾਉਣ ਲੱਗਾ ਜੀ।